ਚਾਹੇ ਮਮਤਾ ਬੈਨਰਜੀ ਹੈ, ਚਾਹੇ ਸ਼ਰਦ ਪਵਾਰ ਹੈ, ਚਾਹੇ ਨਤੀਸ਼ ਕੁਮਾਰ ਹੈ। ਨਤੀਸ਼ ਕੁਮਾਰ ਵਰਗੀ ਵਿਅਕਤੀ ਨੇ ਗੋਡੇ ਟੇਕਤੇ ਹੈ। ਪਰਸੋਂ ਚੌਥੇ ਫੋਟੋ ਆਈ ਸੀ, ਨਤੀਸ਼ ਕੁਮਾਰ ਜੀ ਪੈਰੀ ਹੱਥ ਲਾ ਰਹੇ ਸੀ ਜਿਵੇਂ ਹੋ ਕੇ ਨਰਿੰਦਰ ਮੋਦੀ ਦੇ ਡਰਾ ਲਿਆ। ਤੇ ਚਾਹੇ ਕੋਈ ਹੋਰ ਵਿਅਕਤੀ ਹੈ, ਇੱਕ ਵਿਅਕਤੀ ਅੱਜ ਦੇਸ਼ ਦੇ ਸਾਹਮਣੇ ਖੜਾ ਹੋਇਆ ਹੈ, ਰਾਹੁਲ ਗਾਂਧੀ, ਜਿਹੜਾ ਈਡੀ ਤੋਂ ਨਹੀਂ ਡਰਿਆ, ਸੀਬੀਆਈ ਤੋਂ ਨਹੀਂ ਡਰਿਆ, ਇਨਕਮ ਟੈਕਸ ਤੋਂ ਨਹੀਂ ਡਰਿਆ। ਘਰ ਖੋਹ ਲਿਆ, ਜਵਾਹਰ ਲਾਲ ਨਹਿਰੂ ਦੇ ਖਾਨਦਾਨ ਦੇ ਉਸ ਵਿਅਕਤੀ ਦਾ ਘਰ ਖੋਹ ਲਿਆ, ਦੋ ਸਾਲ ਸਜ਼ਾ ਹੋ ਗਈ। ਇਹਨੂੰ ਤਾਂ ਕਿਸੇ ਨੂੰ ਮਹੀਨਾ, ਦੋ ਮਹੀਨੇ, ਚਾਰ ਮਹੀਨੇ ਅੰਦਰ ਗਏ, ਲੇਕਿਨ ਰਾਹੁਲ ਗਾਂਧੀ ਨੂੰ ਦੋ ਸਾਲ ਦੀ ਸਜ਼ਾ ਕਰ ਦਿੱਤੀ ਗਈ, ਸਦੱਸਤਾ ਰੱਦ ਕਰ ਦਿੱਤੀ ਗਈ, ਲੇਕਿਨ ਝੁਕਿਆ ਨਹੀਂ। ਉਹ ਕਹਿੰਦਾ ਬਿਨਾਂ ਮੈਂਬਰ ਆਫ ਪਾਰਲੀਮੈਂਟ ਤੋਂ ਰਾਹੁਲ ਗਾਂਧੀ ਦੇਸ਼ ਦੇ ਵਾਸਤੇ ਅੱਗੇ ਖੜਾ ਹੋਇਆ ਵਿਖੂਗਾ। ਸੋ ਅੱਜ ਉਹਦੀ ਲੜਾਈ ਹੈ, ਅਗਰ ਦੇਸ਼ ਬਚਾਉਣਾ ਹੈ ਸਿੱਧਮ ਸਿੱਧਾ ਆ। ਤੁਸੀਂ ਠੀਕ ਕਿਹਾ, ਮੁੱਖ ਮੰਤਰੀ ਵਾਸਤੇ ਬਹੁਤ ਸਾਰੀਆਂ ਗੱਲਾਂ ਸੁਣੀਆਂ, ਲੇਕਿਨ ਖਹਿਰਾ ਸਾਹਿਬ ਇਸ ਤੋਂ ਵੱਡੀ ਲੜਾਈ ਇਹ ਹੈ, ਦੋ ਹਜ਼ਾਰ ਸਤਾਈ ਚ ਫੈਸਲਾ ਕਰ ਲਾਂਗੇ ਭਗਵੰਤ ਮਾਨ ਦੇ ਨਾਲ। ਤੁਸੀਂ ਲੋਕਾਂ ਨੇ ਵੋਟਾਂ ਪਾਤੀਆਂ, ਇਹ ਸੁਨੇਹਾ ਦਿਓ ਪਿੰਡਾਂ 'ਚ ਜਾ ਕੇ ਸੱਥਾਂ 'ਚ, ਤਿੰਨ ਸਾਲ ਹਜੇ ਹੋਰ ਮੁੱਖ ਮੰਤਰੀ ਹੈ। ਤੁਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਅਗਲੀ ਸਰਕਾਰ ਦਾ ਫੈਸਲਾ ਕਰਨਾ ਕਿ ਸਰਕਾਰ ਨੇ ਹਿਸਾਬ ਕਿਤਾਬ ਕਰਨਾ, ਕੀ ਕੰਮ ਚੰਗੇ ਕੀਤੇ, ਕੀ ਨਹੀਂ ਕੀਤੇ, ਕਰ ਲਿਓ ਜੋ ਕਰਨਾ ਹੈ। ਮੈਂ ਬਹੁਤ ਵੱਡੀ ਗੱਲ ਕਹਿ ਰਿਹਾ, ਜੇ ਫੇਰ ਹਿਸਾਬ ਕਿਤਾਬ ਚੰਗਾ ਹੋਵੇ ਤਾਂ ਫਿਰ ਅਗਲੀ ਵਾਰੀ ਦੋ ਹਜ਼ਾਰ ਸਤਾਈ ਚ ਵੇਖਿਓ, ਲੇਕਿਨ ਇਹ ਪਾਰਲੀਮੈਂਟ ਦੀ ਚੋਣ ਦੇ ਵਿੱਚ ਕਿਸੇ ਹੋਰ ਪਾਰਟੀ ਦਾ, ਅਗਰ ਅਕਾਲੀ ਦਲ ਦਾ ਇੱਕ ਅੱਧਾ ਬੰਦਾ ਜਿੱਤ ਗਿਆ ਤੇ ਠੀਕ ਆ, ਸਿੱਧੇ ਸਿੱਧੇ ਤੌਰ ਤੇ ਤੁਸੀਂ ਮੋਦੀ ਦੀ ਮਦਦ ਕਰ ਰਹੇ। ਛੇ ਰਾਜ ਸਭਾ ਮੈਂਬਰ ਆਮ ਆਦਮੀ ਪਾਰਟੀ ਦੇ ਬਣਾ ਕੇ ਭੇਜੇ, ਕਦੇ ਇੱਕ ਦਾ ਵੀ ਆਵਾਸੀ ਲੈਂਦੇ ਦਾ ਮੂੰਹ ਖੁੱਲਦਾ ਮੈਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਨਹੀਂ ਦੇਖਿਆ। ਤੇ ਜੇ ਇੱਕ ਬਣਾ ਕੇ ਭੇਜਿਆ ਸੀ ਜਲੰਧਰ ਦੇ ਲੋਕਾਂ ਨੇ, ਔਰ ਜਲੰਧਰ ਦੇ ਲੋਕਾਂ ਨੇ ਉਹ ਫੁੱਲ ਨਾ ਚਲਾ ਗਿਆ। ਮੇਰੇ ਕਹਿਣ ਤੋਂ ਭਾਵ ਅਗਰ ਇੱਕ ਵਿਅਕਤੀ ਅਗਰ ਸੰਗਰੂਰ ਤੋਂ ਤੁਸੀਂ ਵੋਟਾਂ ਪਾਤੀਆਂ ਤਾਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਪੰਜਾਬ ਦੀ ਆਵਾਜ਼ ਨਹੀਂ ਗੂੰਜੇਗੀ, ਕੋਈ ਉਹਦਾ ਫਾਇਦਾ ਨਹੀਂ ਹੋਏਗਾ। ਇੱਕ ਪਾਰਟੀ ਲੜਾਈ ਲੜ ਸਕਦੀ ਹੈ, ਕਾਂਗਰਸ ਪਾਰਟੀ, ਤੇ ਸੁਖਪਾਲ ਸਿੰਘ ਖਹਿਰਾ ਨੇ ਬੱਖੀਆਂ ਉਧੇੜ ਦੇਣੀਆਂ ਜਦੋਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਬੋਲੇ। ਔਰ ਤੁਹਾਨੂੰ ਪਤਾ ਤੇ ਫਕਰ ਮਹਿਸੂਸ ਹੋਏਗਾ, ਛਾਤੀ ਤੇ ਹੱਥ ਰੱਖ ਕੇ ਮਹਿਸੂਸ ਕਰੋਗੇ ਕਿ ਅਸੀਂ ਉਸ ਵਿਅਕਤੀ ਨੂੰ ਵੋਟ ਪਾਈ ਹੈ। ਆ ਯਾਰ ਅੱਜ ਸਵਾਲ ਲਿਆ ਤਾਂ ਪੰਜਾਬ ਦੇ ਪੁੱਤ ਨੇ, ਸਾਡੇ ਭਰਾ ਨੇ ਅੱਜ ਪੰਜਾਬੀਆਂ ਦੀ ਗੱਲ ਕੀਤੀ ਹੈ ਖੜੇ ਹੋ ਕੇ। ਇਹ ਇਹ ਤੁਹਾਨੂੰ ਮਾਣ ਹੋਣਾ ਚਾਹੀਦਾ। ਸੋ ਮੇਰੀ ਤੁਹਾਨੂੰ ਬੇਨਤੀ ਹੈ, ਇਹਨਾਂ ਨਾਲ ਤਾਂ ਨਿਬੜਨਾ ਹੀ ਨਿਬੜਨਾ, ਇੱਥੋਂ ਵਾਲਿਆਂ ਨਾਲ, ਮੁੱਖ ਮੰਤਰੀ ਸਾਹਿਬ ਨਾਲ, ਇਹਨਾਂ ਦੀ ਸਰਕਾਰ ਨਾਲ, ਜੋ ਇਹਨਾਂ ਦੇ ਕਾਰਨਾਮੇ ਨੇ, ਜੋ ਇਹਨਾਂ ਨੇ ਵਾਅਦੇ ਕੀਤੇ ਝੂਠੇ, ਜੋ ਇਹਨਾਂ ਨੇ ਪਰਚੇ ਕੀਤੇ ਝੂਠੇ, ਜੋ ਇਹਨਾਂ ਨੇ ਹਜ਼ਾਰ ਰੁਪਇਆ ਬੀਬੀਆਂ ਦੇ ਵਾਸਤੇ ਕਿਹਾ, ਉਹ ਗੱਲਾਂ ਕਰਨੀ ਹੈ। ਲੇਕਿਨ ਜਿਹੜੇ ਝਾੜੂ ਵਾਲੇ ਵੀ ਹੈ, ਕਿਰਪਾ ਕਰਕੇ ਉਹਨਾਂ ਨੂੰ ਜਾ ਕੇ ਦੱਸਣੇ ਕਿ ਸਮਾਂ ਹੁਣ ਇਹ ਨਿਰਣਾਇਕ ਲੜਾਈ ਦਾ ਹੈ। ਅੱਜ ਪੰਜਾਬ ਦਾ ਕਿਸਾਨ ਬਾਰਡਰ ਤੇ ਬੈਠਾ ਹੈ। ਅੱਜ ਦੇਖ ਲਓ, ਹੰਕਾਰੀ ਬੀਜੇਪੀ ਨੇ ਉਹਨੂੰ ਬਾਰਡਰ ਨਹੀਂ ਟੱਪਣ ਦਿੱਤਾ। ਸ਼ੁਭਕਰਨ ਮਰ ਗਿਆ, ਹਜ਼ਾਰਾਂ ਦੀਆਂ ਅੱਖਾਂ ਕੱਢਤੀਆਂ, ਗੋਡੇ ਕੱਢਤੇ, ਬਾਹਾਂ ਤੋੜਤੀਆਂ, ਲੇਕਿਨ ਬਾਰਡਰ ਨਹੀਂ ਟੱਪਣ ਦਿੱਤਾ। ਜਿੱਦੇ ਮੋਦੀ ਆਇਆ ਤੀਜੀ ਵਾਰੀ, ਜੇ ਖੁਦਾ ਨਾ ਖਾਸਤਾ ਅਣਹੋਣੀ ਹੋ ਗਈ, ਜੇ ਅਣਹੋਣੀ ਹੋ ਗਈ ਔਰ ਜੇ ਪੰਜਾਬ ਚੋਂ ਕਿਸੇ ਹੋਰ ਪਾਰਟੀ ਦਾ ਵਿਅਕਤੀ ਜਿੱਤ ਗਿਆ, ਅਕਾਲੀ ਦਲ ਦਾ ਜਾਂ ਝਾੜੂ ਵਾਲਿਆਂ ਦਾ, ਤਾਂ ਤੁਸੀਂ ਕਦੇ ਆਪਦੇ ਆਪ ਨੂੰ ਮਾਫ ਨਹੀਂ ਕਰ ਸਕੋਗੇ। ਜੇ ਅਣਹੋਣੀ ਹੋ ਗਈ, ਇਹ ਨਰਿੰਦਰ ਮੋਦੀ ਜੇ ਪੰਜਾਬ ਦੇ ਕਿਸਾਨਾਂ ਨੂੰ ਘਰਾਂ ਚੋਂ ਬਾਹਰ ਨਿਕਲਣ ਦੇ ਦੇ, ਤਾਂ ਰਾਜੇ ਵੜਿੰਗ ਦਾ ਨਾਮ ਬਦਲ ਦਿਓ। ਇੱਥੇ ਲੜਾਈ ਹੋਏਗੀ। ਇੱਥੇ ਪੰਜਾਬ ਦਾ ਪਾਣੀ ਜਿਹੜਾ ਹੈ, ਤੁਹਾਡੇ ਸਾਹਮਣੇ, ਤੁਹਾਡੀਆਂ ਅੱਖਾਂ ਦੇ ਸਾਹਮਣੇ ਜਾਏਗਾ ਐਸਵਾਈਐਲ ਦੇ ਰਾਹੀਂ ਫੌਜ ਲਾ ਕੇ। ਜਿਹੜਾ ਇਹਨਾਂ ਦਾ ਨਜ਼ਰੀਆ ਹੈ, ਸੁਪਰੀਮ ਕੋਰਟ ਨੂੰ ਫਾਈਲ ਭੇਜੀ ਹੈ, ਜਿਹੜਾ ਫੈਸਲਾ ਆਪ ਕਰਨਾ ਸੀਗਾ, ਤਾਂ ਜੋ ਸੁਪਰੀਮ ਕੋਰਟ ਤੋਂ ਫੈਸਲਾ ਕਰਾਉਣਗੇ ਹੋਏਗਾ, ਤਾਂ ਫੇਰ ਕਹਿਣਗੇ ਕਿ ਅਸੀਂ ਪੰਜਾਬ ਦਾ ਪਾਣੀ ਹੁਣ ਮਜਬੂਰੀ ਹੈ ਦੇਣਾ। ਇਹ ਫੈਸਲਾ ਤੁਸੀਂ ਲੈਣਾ ਹੈ। ਕਾਂਗਰਸ ਪਾਰਟੀ ਨੇ ਕਿਹਾ ਕਿ ਉੱਨੀ ਸੌ ਸਤਾਹਠ ਚ ਐਮਐਸਪੀ ਅਸੀਂ ਸ਼ੁਰੂਆਤ ਕੀਤੀ ਸੀ, ਐਮਐਸਪੀ ਦੀ ਲੀਗਲ ਗਾਰੰਟੀ ਰਾਹੁਲ ਗਾਂਧੀ ਨੇ ਕਿਹਾ ਕਿ ਅਸੀਂ ਕਿਸਾਨਾਂ ਦੀ ਦੇਵਾਂਗੇ। ਇਹ ਫੈਸਲਾ ਲਿਆ ਗਿਆ, ਬੜਾ ਵੱਡਾ ਫੈਸਲਾ। ਸੋ ਮੇਰੇ ਸਤਿਕਾਰਯੋਗ ਭਰਾਓ, ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, अब तुम्हारे हवाले वतन ਸਾਥੀਓ। ਹੁਣ ਖਹਿਰਾ ਸਾਹਿਬ ਦੀ ਪੱਗ ਤੇ ਕਾਂਗਰਸ ਪਾਰਟੀ ਦੀ ਇੱਜ਼ਤ, ਇਹ ਹੁਣ ਸੰਗਰੂਰ ਵਾਲਿਆਂ ਦੇ ਹੱਥ ਵਿੱਚ। ਇੱਕ ਸੀਟ, ਇੱਕ ਸੀਟ, ਸੰਗਰੂਰ ਦੀ ਇੱਕ ਸੀਟ ਮਗਰਲੀਆਂ ਬਾਰਾਂ ਵਰਗੀ ਹੈ। ਜੇ ਇੱਕ ਜਿੱਤੇ ਤਾਂ ਸਮਝ ਲਓ ਬਾਰਾਂ ਥਾਂ ਤੇ ਹੋਰ ਜਿੱਤ ਕਰਦੇ ਹੈ। ਇੱਕ ਇੱਕ ਤੀਰ ਨਾਲ ਦੋ ਨਿਸ਼ਾਨੇ ਕਰਦੇ ਹੈ। ਐਸਾ ਰਗੜਾ ਬੰਨਣਾ ਇੱਥੇ ਤੇ ਦੋਵੇਂ ਢਹਿ ਢੇਰੀ ਕਰ ਦਿੰਦੇ, ਦਿੱਲੀ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ। ਇਸ ਤੇ ਹੁਣ ਫੈਸਲਾ ਹੋਕਾ ਲੈਣਾ ਹੈ। ਖਹਿਰਾ ਸਾਹਿਬ ਤੋਂ ਪਹੁੰਚਿਆ ਨਹੀਂ ਜਾਣਾ, ਬੜਾ ਵੱਡਾ ਇਲਾਕਾ ਹੈ। ਖਹਿਰਾ ਸਾਹਿਬ ਹਰੇਕ ਦੇ ਘਰੇ ਨਹੀਂ ਆ ਸਕਦੇ। ਇਹ ਨਾ ਹੋਵੇ ਉਡੀਕੀ ਜਾਇਓ। ਸਾਡੇ ਪੰਜਾਬੀਆਂ 'ਚ ਇਹ ਵੀ ਬੜੀ।